ਗਾਉਣ ਵਾਲੇ ਕਦੇ ਵੀ ਸਟਾਰ ਨਹੀਂ ਹੁੰਦੇ, ਨਚਾਰ ਹੁੰਦੇ ਨੇ। ਸਹੀ ਹੈ। ਗਾਉਣ ਵਾਲੇ ਕਦੇ ਵੀ ਸਟਾਰ ਨਹੀਂ ਉਹ ਹੁੰਦੇ, ਨਚਾਰ ਹੁੰਦੇ ਨੇ। ਵੇਚਣਾ ਏ ਕਿੱਦਾਂ ਸੱਭਿਆਚਾਰ, ਹੁਸ਼ਿਆਰ ਹੁੰਦੇ ਨੇ। ਤਾੜੀ ਮਾਰੀ ਜਾਓ ਜੇ ਚੰਗਾ ਲੱਗਿਆ।
क्या बात कह गए भाई।
ਵੇਚਣਾ ਏ ਕਿੱਦਾਂ ਸੱਭਿਅਕ ਆਚਾਰ, ਹੁਸ਼ਿਆਰ ਹੁੰਦੇ ਨੇ। ਹੰਕਾਰ ਦੀ ਘੋੜੀ ਤੇ ਬਿਨਾਂ ਹੀ ਵਜ੍ਹਾ ਸਵਾਰ ਹੁੰਦੇ ਨੇ।
क्या बात है।
ਟੀਵੀ ਉੱਤੇ ਬੈਠ ਕੇ ਮਾਰਦੇ ਨੇ ਗੱਪਾਂ, ਬੇਕਾਰ ਹੁੰਦੇ ਨੇ। ਟੀਵੀ ਉੱਤੇ ਬੈਠ ਕੇ ਮਾਰਦੇ ਨੇ ਗੱਪਾਂ, ਬੇਕਾਰ ਹੁੰਦੇ ਨੇ। ਪੇਮੈਂਟ ਲੈਂਦੇ ਗਾਉਣ ਤੋਂ ਪਹਿਲਾਂ, ਘੰਟੇ ਕੁ ਪਿੱਛੋਂ ਫਰਾਰ ਹੁੰਦੇ ਨੇ। ਮੈਂ ਨਹੀਂ ਹੁੰਦਾ, ਜਦ ਤੱਕ ਸੁਣੋਗੇ ਸੱਚੀ ਗਾ ਕੇ ਜਾਊਂਗਾ। ਘਰ ਵਿੱਚ ਬੁੱਕਤ ਰੁਪਈਏ ਦੀ ਨਹੀਂ ਹੁੰਦੀ, ਲਾਚਾਰ ਹੁੰਦੇ ਨੇ।
क्या बात है भाई। ਸੁਣ ਲੈ ਉਧਰ ਕੰਮਲ।
ਫੇਲ ਹੋਈ ਰੀਲ ਨੂੰ ਹਿੱਟ ਦੱਸੀ ਜਾਣਾ, ਫੇਲ ਹੋਈ ਰੀਲ ਨੂੰ ਹਿੱਟ ਦੱਸੀ ਜਾਣਾ, ਗੁਨਾਹਗਾਰ ਹੁੰਦੇ ਨੇ।
क्या बात है।
ਮੇਰੀ ਗੱਲ ਮੰਨੋ, ਕਰੋ ਪੜ੍ਹਾਈ, ਗਾਉਣ ਵਾਲੇ ਸਭੇ ਬੇਕਾਰ ਹੁੰਦੇ ਨੇ। ਮਾਨ ਬੇਈਮਾਨ ਕੰਮ ਦਾ ਜਮਾਂ ਨੀ, ਹੋ ਮਾਨ ਬੇਈਮਾਨ ਕੰਮ ਦਾ ਜਮਾਂ ਨੀ, ਸਾਰੇ ਹੀ ਗੀਤ ਜੁਗਾੜ ਹੁੰਦੇ।